ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀ ਆਰ ਅੰਬੇਦਕਰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਅ, ਪੂਰੇ ਹਿੰਦੁਸਤਾਨ ਦੇ ਅ, ਸੰਵਿਧਾਨ ਦੇ ਨਿਰਮਾਤਾ, ਉਹਨਾਂ ਦੇ ਜਨਮ ਦਿਨ ਤੇ ਪੂਰੇ ਹਿੰਦੁਸਤਾਨ ਅਤੇ ਹਿੰਦੁਸਤਾਨ ਤੋਂ ਬਾਹਰ ਵਸਦੇ ਹਿੰਦੁਸਤਾਨੀਆਂ ਨੂੰ ਲੱਖ ਲੱਖ ਵਧਾਈ। ਔਰ ਸਾਡੇ ਗਰੀਬ ਲੋਕਾਂ ਨੂੰ ਜੋ ਬਾਬਾ ਸਾਹਿਬ ਨੇ ਇਹ ਸਾਡੇ ਲਈ ਰਾਈਟ ਦਿੱਤੇ ਆ, ਔਰ ਅਸੀਂ ਉਹਦੇ ਦਿਲੋਂ ਰਿਣੀ ਆ। ਇਹ ਅਸੀਂ ਇੱਥੇ ਅੱਜ ਤੱਕ ਪਹੁੰਚ ਨਹੀਂ ਸੀ ਸਕਦੇ ਜਿਸ ਤੱਕ ਮੁਕਾਮ ਤੇ ਪਹੁੰਚੇ ਆ। ਇਹ ਸਭ ਬਾਬਾ ਸਾਹਿਬ ਦੇ ਅ, ਸਾਡੇ ਸੰਵਿਧਾਨ ਦੇ ਵਿੱਚ ਜੋ ਸਾਨੂੰ ਰਾਈਟ ਦਿੱਤੇ ਆ, ਉਹਨਾਂ ਤੇ ਹੀ ਅਸੀਂ ਇੱਥੇ ਪਹੁੰਚੇ ਆ। ਮੈਂ ਸਾਰੇ ਆਪਣੇ ਭਾਰਤ ਵਾਸੀਆਂ ਨੂੰ ਔਰ ਸੁਨੇਹਾ ਦੇਣਾ ਚਾਹੁੰਦਾ ਕਿ ਇੱਕੋ ਇੱਕ ਇਨਸਾਨ ਹੋਏ ਆ ਕਿ ਜਿਨ੍ਹਾਂ ਨੇ ਸਾਡੇ ਲਈ ਕੁਛ ਕੀਤਾ, ਔਰ ਸਾਨੂੰ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਔਰ ਸਾਡੇ ਬੱਚਿਆਂ ਨੂੰ ਵੀ ਇਹ ਦੱਸਣਾ ਚਾਹੀਦਾ ਕਿ ਭੀਮ ਰਾਓ ਡਾਕਟਰ ਅੰਬੇਦਕਰ ਅ, ਜਿਨ੍ਹਾਂ ਨੇ ਸਾਡੇ ਲਈ ਸਾਨੂੰ ਰਾਈਟ ਲੈ ਕੇ ਦਿੱਤੇ ਆ, ਸਾਨੂੰ ਹਮੇਸ਼ਾ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।